ਮੇਰੀ ਗੱਲ ਸੁਣੋ, ਤੁਸੀਂ ਇਕੱਲੇ ਉੱਧਰ ਚੱਲ ਗਏ ਤੇ ਨਾਲ ਲਵਲੀ ਨੂੰ ਖੜਦੇ ਹਾਂ। ਤੁਸੀਂ ਇਕੱਲੇ ਨੇ ਠੇਕਾ ਲਿਆ ਵਾ?
ਉਹਨੇ ਕਿੱਥੇ ਜਾਣਾ ਵਾ, ਪਨੀਰੀ ਬੀਜਣੀ ਆ, ਮੈਂ ਡੈਡੀ ਨੇ ਬੀਜ ਲੈਣੀ ਆ।
ਬਸ ਏਦਾਂ ਸਾਰ ਦਿਆ ਕਰੋ। ਉਹਨੂੰ ਅੰਦਰ ਬਿਠਾ ਲਓ, ਚੂੜੀਆਂ ਪਾ ਦਿਓ ਉਹਨੂੰ। ਉਹ ਤੇ ਕੰਮ ਕਰਕੇ ਅੱਗੇ ਨਹੀਂ ਰਾਜੀ ਹੈਗਾ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਕਿੰਨਾ ਕੁ ਕੰਮ ਉਹ
ਕਿਤੇ ਕੱਪੜੇ ਡੇ ਪ੍ਰੈਸ ਕਰਨ?
ਨਹੀਂ ਪੁੱਤ, ਜਾਣਾ ਕਿੱਥੇ ਆ, ਉਦਾਂ ਹੀ ਧੋਤੇ ਸੀ ਤੇ ਵੱਟ ਜੇ ਪਏ ਸੀ ਤੇ ਮੈਂ ਕਿਹਾ ਚੱਲ ਮੈਂ ਹੁਣ ਕੀ ਕਰਨਾ ਵਿਹਲੀ ਨੇ, ਪ੍ਰੈਸ ਕਰਕੇ ਤਾਂ ਰੱਖ ਲੈਣੀ ਆ। ਕੰਮ ਹੀ ਕੋਈ?
ਨਹੀਂ, ਕੰਮ ਤੇ ਨਹੀਂ ਕੋਈ ਵੀ, ਉਦਾਂ ਤੇ ਮੈਂ ਸ਼ਹਿਰ ਨੂੰ ਚੱਲਿਆ ਸੀ ਦਵਾਈ ਲੈਣ। ਤੇ ਉਹ ਕਹਿਣ ਡਈ ਆ ਵੀ ਪਰਸੋਂ ਮੈਂ ਨਾਲ ਜਾ ਕੇ ਤੇ ਫਿਰ ਨਾਲੇ ਚੈੱਕ ਚੁੱਕ ਕਰਾ ਲਾਂਗੇ।
ਤੇ ਲਿਆ ਦੇਣੀ ਸੀ।
ਨਾਲੇ ਹੈਗੀ ਇੱਕ ਦੋ ਦਿਨ ਦੀ।
ਹੈਗੀ ਆ ਦਵਾਈ? ਅੱਛਾ।
ਤੇ ਮੈਂ ਤਾਂ ਆਖਿਆ ਚੱਲ ਲੈ ਆਉਣਾ ਵਾ।
ਹਾਂ।
ਪੱਤੇ।
ਇਹੋ ਹਾਲ ਰਹਿਣਾ ਤੁਹਾਡਾ। ਕਦੀ ਉਹਨੇ ਚੌਲ ਮੰਗ ਲਏ, ਕਦੀ ਕੁਝ ਮੰਗ ਲਿਆ, ਕਿੰਨੀਆਂ ਕੁ ਡਿਮਾਂਡਾਂ ਪੂਰੀਆਂ ਕਰੋਗੇ ਤੁਸੀਂ? ਨਾਲੇ ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਉਹਨੂੰ ਕੀ ਹੋਇਆ ਵਾ, ਗੋਲੀ ਵੱਜੀ ਹੈ, ਚੌਲ ਨਹੀਂ ਬਣਾ ਸਕਦੀ ਉਹ? ਕਿੰਨਾ ਕੁ ਟਾਈਮ ਲੱਗਦਾ ਵਾ, ਤੜਕਾ ਹੀ ਲਾਉਣਾ, ਦੋ ਪਿਆਜ਼ ਕੱਟੇ ਤੇ ਆਲੂ ਪਾਵੇ ਤੇ ਚੌਲ ਬਣ ਜਾਣੇ ਆ।
ਹੈ ਤਾਂ ਸੰਦੀਪ ਏਦਾਂ।